ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣੇ ਹੁਣੇ ਇੱਕ ਮੈਂ ਗੀਤ ਸੁਣਿਆ, ਜਿਵੇਂ ਕਿ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਕਿ ਜੋ ਸਾਡੇ ਪੰਜਾਬੀ ਗੀਤ ਆਉਂਦੇ ਨੇ ਇੱਥੇ, ਪੰਜਾਬੀ ਸਿੰਗਰਾਂ ਵੱਲੋਂ ਗਾਏ ਜਾਂਦੇ ਨੇ, ਮੈਂ ਇੱਕ ਵਾਰ ਜ਼ਰੂਰ ਸੁਣ ਕੇ ਦੇਖਦਾ ਹੁੰਦਾ ਕਿ ਕੋਈ ਕਿੰਨਾ ਕੁ ਗਲਤ ਬੋਲ ਰਿਹਾ, ਕਿਵੇਂ ਦੇ ਗੀਤ ਗਾ ਰਿਹਾ। ਤੇ ਹੁਣੇ ਇੱਕ ਗੀਤ ਸੁਣਨ ਨੂੰ ਮਿਲਿਆ ਰੇਸ਼ਮ ਅਨਮੋਲ ਦਾ। ਸਿੰਘ ਮੈਂ ਇਹਨੂੰ ਕਹੂੰਗਾ ਨਹੀਂ, ਸਿੰਘਾਂ ਵਾਲੀ ਔਕਾਤ ਹੈ ਨਹੀਂ ਇਹਦੀ, ਕੁੱਤਿਆਂ ਵਾਲੀਆਂ ਹਰਕਤਾਂ ਨੇ ਇਹਦੀਆਂ। ਕਹਿੰਦਾ ਆਪਣੀ ਬਣਾਉਣੀ ਹਿੰਡ ਨਹੀਂ ਉਹ ਛੱਡਣੀ, ਭਾਵੇਂ ਹੁਣ ਡਾਂਗ ਨਾਲ ਪੈ ਜੇ ਕੱਢਣੀ। ਗੱਡੀ ਨਾਮ ਦਾ ਕੋਈ ਗੀਤ ਆਇਆ ਇਹਦਾ। ਇਹਦੀ ਗੱਲ ਥੋੜ੍ਹੀ ਜਿਹੀ ਬਾਅਦ ਚ ਕਰਦਾ, ਪਹਿਲਾਂ ਇਹਨੂੰ ਇੱਕ ਥੋੜ੍ਹੀ ਜਿਹੀ ਹੋਰ ਉਰੇ ਦੀ ਆਸਟ੍ਰੇਲੀਆ ਦੀ ਗੱਲ ਸਮਝਾਉਣਾ। ਮੈਂ ਇੱਕ ਦਿਨ ਸਵਾਰੀ ਚੱਕਣ ਗਿਆ, ਉਹਨੇ ਕਲੱਬ 'ਚ ਜਾਣਾ ਸੀ, ਤਿੰਨ ਸਵਾਰੀਆਂ ਸੀ। HQ club ਆ ਉਰੇ ਐਡੀਲੇਡ ਦੇ ਵਿੱਚ, ਕਾਫੀ ਮਸ਼ਹੂਰ ਆ ਨਾਈਟ ਕਲੱਬ। ਚਲੋ ਜੋਬ ਆਈ, ਮੈਂ ਗਿਆ ਤਾਂ ਘਰ ਦੇ ਮੂਹਰੇ ਦੋ ਮੁੰਡੇ ਖੜ੍ਹੇ ਸੀਗੇ। ਮੈਂ ਉਹਨੂੰ ਜਾ ਕੇ ਪੁੱਛਿਆ, ਮੈਂ ਕਿਹਾ ਵੀ ਤੁਹਾਡੇ ਇੱਥੋਂ ਘਰ ਤੋਂ ਮੈਨੂੰ ਜੋਬ ਆਈ ਆ। ਤੇ ਉਹ ਕਹਿੰਦੇ ਵੀ ਸਾਨੂੰ ਤਾਂ ਪਤਾ ਨਹੀਂ, ਅਸੀਂ ਪਤਾ ਕਰ ਲੈਂਦੇ ਹਾਂ, ਕਹਿੰਦੇ ਅੰਦਰੋਂ। ਉਹ ਪਤਾ ਕਰਨ ਗਏ ਦੋਏ ਗੋਰੇ, ਇੱਕ ਬਾਹਰ ਖੜ੍ਹਾ ਰਿਹਾ, ਇੱਕ ਗਿਆ ਅੰਦਰ। ਤੇ ਮੈਨੂੰ ਕਹਿੰਦਾ ਦੂਜਾ ਜਿਹੜਾ ਅੰਦਰੋਂ ਆਇਆ ਬਾਹਰ, ਉਹ ਕਹਿੰਦਾ ਖੜ੍ਹ ਜਾ ਹਜੇ, ਕਹਿੰਦਾ 2 ਮਿੰਟ ਵੇਟ ਕਰੀ। ਤਾਂ ਅੰਦਰੋਂ ਤਿੰਨ ਗੋਰੀਆਂ ਆਈਆਂ ਬਾਹਰ, ਉਹਨਾਂ ਦੀਆਂ ਭੈਣਾਂ ਸੀਗੀਆਂ ਉਹ। ਤੇ ਮੈਂ ਹੈਰਾਨ ਬੜਾ ਕਿ ਕੁੜੀਆਂ ਕਲੱਬ ਚੱਲੀਆਂ ਨੇ, ਉਹਦੀਆਂ ਭੈਣਾਂ ਨੇ ਗੋਰੀਆਂ, ਉਹਨਾਂ ਨੂੰ ਪਤਾ ਵੀ ਹੈ ਨਹੀਂ ਵੀ ਉਹ ਕਲੱਬ ਚੱਲੀਆਂ ਨੇ। ਤੇ ਉੱਪਰੋਂ ਜਦੋਂ ਗੱਡੀ 'ਚ ਬੈਠਣ ਲੱਗੀਆਂ ਤਾਂ ਉਹ ਬੜੇ ਪਿਆਰ ਨਾਲ ਬਾਏ ਕਹਿ ਕੇ ਬੈਠੀਆਂ ਉਹਨੂੰ। ਉਹ ਕਹਿੰਦਾ ਕੋਈ ਨਾ ਟੇਕ ਕੇਅਰ, ਜਾਓ, ਕਹਿੰਦਾ ਕੋਈ ਨਹੀਂ ਇੰਜੋਏ ਕਰੋ। ਤੇ ਹੁਣ ਗੱਲ ਕਰਦੇ ਆ ਇਹਦੀ ਅਨਮੋਲ ਲੰਡੂ ਦੀ। ਇਹ ਰੀਸ ਕਰਦੇ ਨੇ ਇਹਨਾਂ ਦੀ ਗੋਰਿਆਂ ਦੀ। ਗੋਰੇ ਜੇ ਆਪ ਗੰਦ ਪਾਉਂਦੇ ਨੇ ਮੁੰਡੇ, ਤਾਂ ਉਹ ਕੁੜੀਆਂ ਨੂੰ ਵੀ ਉਹਨੇ ਉਨੀ ਖੁੱਲ੍ਹ ਦਿੱਤੀ ਹੋਈ ਆ। ਮੈਂ ਨਹੀਂ ਕਹਿੰਦਾ ਕਿ ਤੁਸੀਂ ਗੰਦ ਪਾਉਂਦੇ ਹੋ ਤਾਂ ਕੁੜੀਆਂ ਨੂੰ ਤੁਸੀਂ ਵੀ ਇੰਨੀ ਖੁੱਲ੍ਹ ਦੇ ਦਿਓ, ਆਹ ਕੰਮ ਨਹੀਂ ਕਰਨਾ। ਬਟ ਤੁਹਾਨੂੰ ਥੋੜ੍ਹਾ ਜਿਹਾ ਅਹਿਸਾਸ ਕਰਾਊਂਗਾ ਇੱਥੇ, ਜਿਹਦੇ ਲਈ ਮੈਂ ਵੀਡੀਓ ਪਾ ਰਿਹਾ। ਗੋਰਿਆਂ ਨੇ ਆਪਣੀਆਂ ਭੈਣਾਂ ਹੱਸ ਕੇ ਤੋਰੀਆਂ, ਕਹਿੰਦੇ ਜਾਓ ਨਾਈਟ ਕਲੱਬ ਨੂੰ। ਜਿਵੇਂ ਹੁਣ ਇਹ ਗੀਤ ਦੇ ਵਿੱਚ ਗੱਲ ਕਰ ਰਿਹਾ ਕਿ ਮਸ਼ੂਕ ਨੂੰ ਮਿਲਣ ਗਿਆ, ਉਹਨੂੰ ਫਲਾਣੀ ਜਗ੍ਹਾ ਘੁਮਾਇਆ, ਆਹ ਜਗ੍ਹਾ ਘੁਮਾਇਆ, ਕੀ ਇਹ ਆਪਣੀ ਭੈਣ ਨੂੰ ਐਵੇਂ ਤੋਰ ਸਕਦਾ ਨਾਲ? ਕੋਈ ਇਹਦੀ ਭੈਣ ਨੂੰ ਘੁਮਾਉਂਦਾ ਫਿਰੇ ਗੱਡੀ 'ਚ, ਅਨਮੋਲ ਆ ਲੰਡੂ ਦੀ ਭੈਣ ਨੂੰ, ਇਹ ਜਾ ਸਕਦਾ ਕਿ ਇਹ ਐਵੇਂ ਜਾਣ ਦੇ ਸਕਦਾ ਆਪਣੀ ਭੈਣ ਨੂੰ ਨਾਲ? ਫੇਰ ਜਿਹੜਾ ਅਖੀਰ ਤੇ ਕਹਿੰਦਾ ਭਾਵੇਂ ਡਾਂਗ ਨਾਲ ਪੈ ਜੇ ਕੱਢਣੀ, ਉਹ ਕਾਕਾ ਸ਼ੁਰੂ ਹੋਣ ਤੋਂ ਪਹਿਲਾਂ ਤੂੰ ਮੁੱਕ ਜਾਂਦਾ, 5 ਫੁੱਟ ਤੇਰਾ ਕੱਦ ਹੈਗਾ ਪਤਾ ਨਹੀਂ ਨਹੀਂ।
ਇਹੋ ਜਿਹੇ ਬੰਦਿਆਂ ਦੇ ਬਾਰੇ ਤਾਂ ਮੈਂ ਤੁਹਾਨੂੰ ਕਹਿਣਾ ਚਾਹੂੰਗਾ, ਜਿੰਨੇ ਵੀ ਇਸ ਸਮੇਂ 39-40 ਜਣੇ ਦੇਖ ਰਹੇ ਨੇ ਤੇ ਬਾਕੀਆਂ ਨੇ ਬਾਅਦ ਵਿੱਚ ਦੇਖਣੀ ਆ ਕਾਫੀ ਨੇ ਵੀਡੀਓ, ਕਿ ਜੇ ਪਿੰਡ ਤੁਹਾਡੇ ਆਉਂਦੇ ਹੁੰਦੇ ਨੇ ਇਹੋ ਜਿਹੇ ਗਾਉਣ ਆਉਂਦੇ ਨੇ, ਟੂਰਨਾਮੈਂਟਾਂ 'ਤੇ ਆਉਂਦੇ ਨੇ ਤੇ ਇਹੋ ਜਿਹੇ ਲੰਡੂ ਜਿਹੇ ਗੀਤ ਗਾਉਂਦੇ ਨੇ, ਤਾਂ ਇਹੋ ਜਿਹਿਆਂ ਨੂੰ ਛਿੱਤਰ ਮਾਰਿਆ ਕਰੋ ਇਹੋ ਜਿਹਿਆਂ ਦੇ ਉਤਾਰ ਕੇ ਸਟੇਜ ਤੋਂ। ਹੁਣ ਮੇਰੇ ਪਿੰਡ ਆ ਕੇ ਇਹੋ ਜਿਹਾ ਗੀਤ ਗਾਵੇ, ਉੱਥੇ ਕਹੇ ਕਿਤੇ ਕਿ ਭਾਵੇਂ ਡਾਂਗ ਨਾਲ ਪੈ ਜੇ ਕੱਢਣੀ, ਜੇ ਇਹਦੀ ਭੈਣ ਨੂੰ ਕੋਈ ਡਾਂਗ ਨਾਲ ਕੱਢ ਕੇ ਲੈ ਜਾਵੇ ਫਿਰ ਉਦੋਂ ਕੀ ਕਹੂ ਇਹ? ਵਿਦੇਸ਼ੀ ਸੱਭਿਆਚਾਰ ਤੋਂ ਤੁਸੀਂ, ਸੱਭਿਆਚਾਰ ਤਾਂ ਵੈਸੇ ਕਹਿਣਾ ਬਣਦਾ ਨਹੀਂ, ਗੋਰੇ ਵੀ ਪਿੱਟਦੇ ਨੇ, ਜਿਹੜੇ ਬਜ਼ੁਰਗ ਨੇ ਉਰੇ ਗੋਰੇ, ਉਹ ਕਹਿੰਦੇ ਸਾਡੀ ਜਨਰੇਸ਼ਨ ਖਤਮ ਹੋ ਚੁੱਕੀ ਆ, ਕਹਿੰਦੇ ਸਿਰਫ ਸ਼ਰਾਬ ਜੋਗੇ ਰਹਿ ਗਏ ਜਾਂ ਇਹ ਨੱਚਣ ਜੋਗੇ ਰਹਿ ਗਏ, ਤੇ ਉਹ ਪਾਸੇ ਨੂੰ ਤੁਸੀਂ ਤੁਰ ਰਹੇ ਹੋ। ਜਦੋਂ ਦਰਬਾਰ ਸਾਹਿਬ 'ਤੇ ਮੱਸਾ ਰੰਗੜ ਨੇ ਕੀਤਾ ਹੋਇਆ ਸੀ ਕਬਜ਼ਾ, ਤਾਂ ਅਸੀਂ ਕਹਿੰਦੇ ਹਾਂ ਕਿ ਉੱਥੇ ਉਹ ਕੰਜਰੀਆਂ ਨਚਾਉਂਦਾ ਸੀਗਾ। ਇੱਕ ਬਜ਼ੁਰਗ ਨੇ ਬੜੀ ਵਧੀਆ ਗੱਲ ਕਹੀ ਮੈਨੂੰ, ਸੁਖਦੇਵ ਸਿੰਘ ਕਲੇਰ ਆ ਉਹਦਾ ਨਾਮ। ਉਹ ਕਹਿੰਦੇ ਦੇਖ ਬਈ, ਕਹਿੰਦੇ ਅਸੀਂ ਮੱਸਾ ਰੰਗੜ ਨੂੰ ਅਸੀਂ ਬੁਰਾ ਭਲਾ ਬੋਲਦੇ ਹਾਂ, ਅਸੀਂ ਕਹਿੰਦੇ ਹਾਂ ਕਿ ਸਿੰਘਾਂ ਨੇ ਸਿਰ ਵੱਢ ਲਿਆਂਦਾ ਉਹਦਾ, ਉਹ ਕੰਜਰੀਆਂ ਨਚਾਉਂਦਾ ਸੀ। ਕਹਿੰਦੇ ਦੇਖੋ ਉਹ ਤਾਂ ਇੱਕ ਪਰਾਏ ਧਰਮ ਦਾ ਬੰਦਾ ਸੀਗਾ, ਸਾਡੇ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ ਸੀ, ਸਾਡਾ ਦੁਸ਼ਮਣ ਸੀ ਉਹ। ਬਟ ਦੁਸ਼ਮਣ ਹੁੰਦੇ ਹੋਏ ਵੀ ਉਹਨੂੰ ਦੇਖੋ ਇੰਨੀ ਕੁ ਤਾਂ ਅਕਲ ਸੀ ਸਾਡੇ ਦੁਸ਼ਮਣ ਨੂੰ ਕਿ ਉਹਨੇ ਜਦੋਂ ਕੰਜਰੀਆਂ ਨਚਾਈਆਂ ਤਾਂ ਆਪਣੀਆਂ ਧੀਆਂ ਭੈਣਾਂ ਨਹੀਂ ਕੋਲ ਬਿਠਾਈਆਂ ਉਹਨੇ। ਜਦੋਂ ਸ਼ਰਾਬ ਦਾ ਦੌਰ ਚੱਲਦਾ ਸੀ ਉੱਥੇ ਉਹਦੀਆਂ ਕੁੜੀਆਂ ਨਹੀਂ ਸੀ ਬੈਠੀਆਂ, ਉਹਦੀਆਂ ਭੈਣਾਂ ਨਹੀਂ ਸੀ ਬੈਠੀਆਂ, ਉਹਦੇ ਨਾਲ ਨੱਚਣ ਨਹੀਂ ਸੀ ਲੱਗਿਆ ਹੋਇਆ ਉੱਥੇ ਉਹ। ਤੇ ਸਾਡੇ 'ਚ ਅੱਜ ਇੰਨੀ ਗਿਰਾਵਟ ਆ ਗਈ ਕਿ ਅਸੀਂ ਸੁੱਖਾ ਸਿੰਘ ਮਹਿਤਾਬ ਸਿੰਘ ਦੇ ਅਸੀਂ ਕਹਾਉਂਦੇ ਹਾਂ ਵਾਰਸ, ਤੇ ਉਹੀ ਜਗ੍ਹਾ 'ਤੇ ਕੰਜਰੀਆਂ ਵੀ ਨੱਚਣ ਲੱਗੀਆਂ ਹੁੰਦੀਆਂ ਨੇ, ਉੱਥੇ ਹੀ ਸ਼ਰਾਬਾਂ ਦੇ ਦੌਰ ਵੀ ਚੱਲ ਰਿਹਾ ਹੁੰਦਾ, ਉੱਥੇ ਹੀ ਅਸੀਂ ਖੁਦ ਨੱਚਦੇ ਹੁੰਦੇ ਤੇ ਉੱਥੇ ਹੀ ਸਾਡੀਆਂ ਧੀਆਂ ਭੈਣਾਂ ਵੀ ਨੱਚਦੀਆਂ ਨੇ ਤੇ ਗੀਤ ਵੀ ਘਟੀਆ ਲੱਗੇ ਹੋਏ ਹੁੰਦੇ ਨੇ। ਆਹ ਰੇਸ਼ਮ ਅਨਮੋਲ ਹੋਣੀ ਜਿਹੜੇ ਆ ਗੰਦੇ ਬੰਦੇ ਨੇ, ਆ ਗੰਦੇ ਆਂਡੇ ਨੇ, ਇਹ ਗਾਉਣ ਤਾਂ ਲੱਗ ਗਏ, ਅਕਲ ਆਨੇ ਦੀ ਹੈ ਨਹੀਂ, ਇਹਨਾਂ ਨੂੰ ਪਤਾ ਹੈ ਨਹੀਂ ਕਿ ਸੱਭਿਆਚਾਰ ਦੀ ਅਸੀਂ ਸੇਵਾ ਕਰਨੀ ਕਿਵੇਂ ਆ, ਵਿਰਸਾ ਹੁੰਦਾ ਕੀ ਆ। ਹੁਣ ਜੋ ਇਹ ਗੀਤ ਗਾਉਂਦਾ ਕਿ ਐਂ ਕੱਢ ਕੇ ਲੈ ਜਾਵੇ ਆਹ ਕਰ, ਇਹਦੇ ਨਾਲ ਘਟੀਆ ਬੰਦਿਆਂ ਨੂੰ ਸ਼ੈ ਮਿਲਦੀ ਆ। ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਅਸੀਂ ਹੀਰੋ ਆ, ਹੀਰੋਇਨ ਆ, ਅਸੀਂ ਇਹ ਕੰਮ ਕਰਨੇ ਪਤਾ ਨਹੀਂ ਬਹੁਤ ਸ਼ਾਨ ਵਾਲੀ ਗੱਲ ਆ, ਜਦ ਕਿ ਹੁੰਦੀ ਇਹ ਬਦਨਾਮੀ ਵਾਲੀ ਗੱਲ ਆ, ਬੰਦਾ ਆਪਣੀ ਜ਼ਿੰਦਗੀ ਖਰਾਬ ਕਰ ਬੈਠਦਾ ਆ। ਇੱਕ ਖੰਨੇਵਾਲ ਦੀ ਗੱਲ ਆ, ਇੱਕ ਕੁੜੀ ਪ੍ਰੋਫੈਸਰ ਸੀਗੀ, ਸੈੱਟ ਹੋ ਗਈ ਕਿਸੇ ਕਬੱਡੀ ਦਾ ਪਲੇਅਰ ਸੀ ਕੋਈ, ਇੰਨਾ ਦੇਖਿਆ ਨਹੀਂ ਬੰਦੇ ਦਾ ਬੈਕਗਰਾਉਂਡ ਕੀ ਆ ਕੀ ਨਹੀਂ, ਵਿਆਹ ਕਰਾ ਲਿਆ, ਘਰੋਂ ਨਿਕਲੇ ਚਲੋ ਉਹਦੇ ਨਾਲ। ਤੇ ਗਾਹਾਂ ਗਈ ਤਾਂ ਮੁੰਡੇ ਦੀ ਮਾਂ ਇੰਨੀ ਦੇਖ ਲਓ ਕੈੜੀ ਦੇਖੀ, ਉਹਨੂੰ ਕਹਿੰਦੀ ਤੇਰੇ ਘਰੇ ਜਵਾਨ ਧੀ, ਸੌਰੀ ਭੈਣ ਬੈਠੀ ਆ, ਕਹਿੰਦੀ ਤੇਰੇ ਘਰੇ, ਮੁੰਡੇ ਨੂੰ ਕਹਿੰਦੀ ਕੱਲ੍ਹ ਨੂੰ ਇਹ ਵੀ ਕਹੂਗੀ ਵੀ ਮੈਂ ਵੀ ਵਿਆਹ ਕਰਾਉਣਾ ਆ ਐਵੇਂ ਮਰਜ਼ੀ ਨਾਲ। ਕਹਿੰਦੀ ਜਿੱਦਣ ਕੁੜੀ ਨੂੰ ਛੱਡ ਦੇਗਾ ਇਹਨੂੰ ਉੱਦਣ ਘਰੇ ਆ ਵੜੀਂ, ਨਹੀਂ ਜੇ ਇਹਦੇ ਨਾਲ ਰਹਿਣਾ ਆ ਤਾਂ ਮੇਰੇ ਘਰੇ ਨਾ ਵੜੀਂ, ਕਹਿੰਦੀ ਆ ਕੇ ਤੂੰ। ਉਹ ਮੁੰਡੇ ਕੋਲ ਰੋਟੀ ਕਮਾਉਣ ਨੂੰ ਪੈਸੇ ਹੈ ਨਹੀਂ ਸੀ ਕੁੜੀ ਦੇ ਨੂੰ, ਸਾਲ ਕੁ ਇਕੱਠੇ ਰਹੇ ਉਹਨਾਂ ਨੇ, ਮੁੜ ਕੇ ਤਲਾਕ ਦੇ ਗਈ ਕੁੜੀ ਆਪ। ਇਹੋ ਜਿਹੇ ਬਹੁਤ ਕੇਸ ਨੇ, ਮੁਲਕ ਨੂੰ ਪਤਾ ਹੁੰਦਾ ਹੈ ਨਹੀਂ ਕਿ ਸਾਹਮਣੇ ਵਾਲਾ ਹੈ ਕੌਣ ਆ, ਬੈਕਗਰਾਉਂਡ ਕੀ ਆ ਉਹਦਾ। ਇਸੇ ਕਰਕੇ ਸਾਡੇ ਯੂਥ 'ਤੇ ਰੋਕ ਆ, ਸਾਡੇ ਗੁਰੂਆਂ ਨੇ ਇਸੇ ਕਰਕੇ ਰੋਕ ਲਾਈ ਆ, ਜਿਨ੍ਹਾਂ ਨੇ ਸਾਡੇ ਲਈ ਆਪਣੇ ਬੱਚੇ ਕੁਰਬਾਨ ਕਰਤੇ।
ਬਲਰਾਜ ਸੰਧੂ ਕਹਿ ਰਿਹਾ ਕਿ ਬਾਈ ਕਿਸੇ ਦਿਨ ਉਹਨਾਂ ਬਾਰੇ ਵੀ ਪੋਸਟ ਪਾਇਓ ਜਿਹੜੇ ਆਪਣੇ ਘਰਾਂ ਵਿੱਚ ਕਹਿੰਦੇ ਸਾਡੇ ਸਿੰਘ, ਅੱਛਾ ਤੇ ਸਿੰਘ ਸ਼ਹੀਦ ਆਉਂਦੇ ਨੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੌਂਕੀਆਂ ਵਾਲਿਆਂ ਦੀ ਗੱਲ ਕਰਦਾ ਬਾਈ, ਸਮਝ ਗਿਆ ਮੈਂ। ਕਰਦੇ ਆ ਸਾਰਿਆਂ ਬਾਰੇ ਗੱਲ ਕਰਦੇ ਆ। ਆ ਜਦੋਂ ਚਮਕੀਲੇ ਤੇ ਗੋਲੀ ਮਾਰੀ ਆ ਤਾਂ ਇਹ 15 ਸਾਲ ਨਹੀਂ ਵਿਸਕੇ ਇਹ ਸਾਰੀ, ਅੱਜ ਫੇਰ ਬਕਵਾਸ ਕਰਨ ਲੱਗ ਗਏ। ਰੇਸ਼ਮ ਅਨਮੋਲ ਨੂੰ ਮੈਂ ਸਿੱਧਾ ਪੁੱਛਦਾ ਇਹਨੂੰ ਕਿ ਤੇਰੀ ਭੈਣ ਨੂੰ ਕੋਈ ਘੁਮਾਉਂਦਾ ਫਿਰੇ ਤਾਂ ਇੱਧਰ ਜੌਬ ਵੀ ਆ ਗਈ, ਤਾਂ ਦੱਸ ਤੂੰ ਇਹ ਚੀਜ਼ ਨੂੰ ਕਰੇਗਾ, ਉਹਨੂੰ ਖੁੱਲ੍ਹ ਦੇਂਗਾ ਕੁੜੀ ਨੂੰ? ਜੇ ਖੁੱਲ੍ਹ ਦੇ ਨਹੀਂ ਸਕਦਾ ਤਾਂ ਕਾਕਾ ਬਕਵਾਸ ਕਰਨਾ ਛੱਡ ਦੇ। ਗਿੱਠ ਮੁਠੀਆ ਜਿਹਾ ਤੂੰ ਹੈਗਾ, ਚਾਰ ਤੇਤੋਂ ਝੱਲ ਨਹੀਂ ਹੋਣੀਆਂ। ਉਹ ਇਹੋ ਜਿਹਿਆਂ ਨੂੰ ਸਟੇਜ ਤੋਂ ਲਾਹ ਕੇ ਥੱਪੜ ਮਾਰਿਆ ਕਰੋ ਇਹਨਾਂ ਦੇ। ਦੋ ਕੌੜੀ ਦੀ ਔਕਾਤ ਹੈ ਨਹੀਂ ਇਹਨਾਂ ਦੀ, ਯੂਥ ਨੂੰ ਖਰਾਬ ਕਰਨ ਲੱਗੇ ਹੋਏ ਨੇ। ਇਹਦੇ ਤੱਕ ਆ ਵੀਡੀਓ ਜ਼ਰੂਰ ਪਹੁੰਚਾਇਓ ਇਹਦੇ ਤੱਕ। ਭੈਣ ਤੇਰੀ ਘੁੰਮਦੀ ਹੋਊਗੀ ਲੋਕਾਂ ਨਾਲ, ਨਿਕਲ ਵੀ ਜਾਵੇ ਸਾਨੂੰ ਕੋਈ ਪਰਵਾਹ ਨਹੀਂ ਹੈਗੀ। ਗੰਦਿਆਂ ਦੇ ਭੈਣ ਭਾਈ ਤੇ ਆਪ ਇਹ ਸਭ ਗੰਦੇ ਹੀ ਹੁੰਦੇ ਨੇ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿਹਾ ਕਿ ਕਲ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਕਦਾਰ। ਕਹਿੰਦੇ ਕਲਯੁਗ ਦੇ ਵਿੱਚ ਭੂਤ ਪ੍ਰੇਤਾਂ ਨੇ ਜਨਮ ਲਿਆ। ਕਹਿੰਦੇ ਪੁੱਤ ਵੀ ਭੂਤ ਪ੍ਰੇਤ ਆ, ਧੀ ਚੜੇਲ ਆ ਤੇ ਮਾਂ ਉਹਨਾਂ ਦੀ ਵੀ ਸਰਦਾਰਨੀ ਆ। ਤੇ ਆਹ ਜਿਹਿਆਂ ਦੀ ਭੂਤ ਪ੍ਰੇਤਾਂ ਦਾ ਚੜੇਲਾਂ ਦਾ ਹੀ ਟੱਬਰ ਲੱਗਦਾ ਮੈਨੂੰ ਤਾਂ ਇਹਦਾ ਅਨਮੋਲ ਦਾ। ਇਹਦੀ ਮਾਂ ਵੀ ਇਹਦੀ ਸਰਦਾਰਨੀ ਹੋਣੀ ਆ ਭੂਤ ਪ੍ਰੇਤਾਂ ਦੀ, ਇਹਦੀ ਭੈਣ ਵੀ ਚੜੇਲ ਹੋਣੀ ਆ, ਇਹ ਆਪ ਵੀ ਪ੍ਰੇਤ ਆ। ਇਹੋ ਜਿਹੇ ਬਾਕੀ ਗਾਉਣੇ ਵਾਲੇ ਨੇ। ਇਹਨੂੰ ਛਿੱਤਰਾਂ ਦੀ ਘਾਟ ਆ ਇਹਨਾਂ ਨੂੰ। ਇਹਨੂੰ ਬਹੁਤਾ ਪ੍ਰਮੋਟ ਨਾ ਕਰਿਆ ਕਰੋ, ਇਹਨੂੰ ਗਾਲਾਂ ਕੱਢਿਆ ਕਰੋ ਤਾਂ ਕਿ ਇਹਨੂੰ ਪਤਾ ਲੱਗਦਾ ਰਹੇ ਕਿ ਕੰਜਰ ਕੰਜਰੇ ਹੁੰਦੇ ਨੇ, ਸਰਦਾਰੀ ਬਹੁਤ ਦੂਰ ਦੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।